ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ, ਉਮੀਦ ਕਰ ਰਹੇ ਹਾਂ। ਤੇ ਮੌਸਮ ਵੀ ਬਹੁਤ ਸੋਹਣਾ ਹੋਇਆ ਹੋਇਆ ਹੈ ਤੇ ਉਹਦੇ ਅਕੋਰਡਿੰਗ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਹੈ। ਠੀਕ ਹੈ, ਦੋਨੇ ਚੀਜ਼ਾਂ ਆ ਰਹੀਆਂ ਨੇ। ਤੇ ਆਪਾਂ ਤੁਹਾਨੂੰ ਹੈਂਡ ਵਰਕ ਦੇ ਵਿੱਚ, ਤੁਹਾਨੂੰ ਪਤਾ ਕਿ 90% ਆਪਾਂ ਹੈਂਡ ਵਰਕ ਹੀ ਆਪਣਾ ਵੀਡੀਓ ਪਾਈ ਦੀਆਂ ਨੇ ਤੇ ਬਹੁਤ ਘੱਟ ਜਿਹੜਾ ਆਪਾਂ ਮਸ਼ੀਨੀ ਵਰਕ ਜਾਂ ਆਰੀ ਵਰਕ ਪਾਈਦਾ ਹੈ। ਕੋਈ ਜ਼ਿਆਦਾ ਸਾਡੇ ਲਵੇ ਹੁੰਦਾ ਵੀ ਹੈਂਡ ਵਰਕ ਹੀ ਰੈਡੀ ਹੈ। ਲਹਿੰਗੇ ਹੋ ਗਏ, ਸ਼ਰਾਰੇ ਹੋ ਗਏ, ਸੂਟ ਹੋ ਗਏ, ਠੀਕ ਹੈ, ਫਰਾਕਾਂ ਹੋ ਗਈਆਂ, ਬਹੁਤ ਸਾਰੀ ਆਈਟਮਾਂ ਰੈਡੀ ਹੁੰਦੀਆਂ ਨੇ। ਹੈਵੀ ਤੋਂ ਹੈਵੀ ਹੁੰਦਾ, ਲਾਈਟ ਤੋਂ ਲਾਈਟ ਵੀ ਹੁੰਦਾ। ਅਸੀਂ ਕੁਝ ਮਾਲ ਆਪਣੀ ਸ਼ੋਪ ਦੇ ਲਈ ਆਪਣਾ ਮਾਲ ਵੀ ਰੈਡੀ ਕਰਵਾ ਕੇ ਰੱਖਦੇ ਹਾਂ, ਲੇਕਿਨ ਉਹ ਨਾਲ ਦੇ ਨਾਲ ਕੁਝ ਨਿਕਲ ਜਾਂਦਾ ਹੈ। ਲੇਕਿਨ ਫੇਰ ਹੁਣ ਫੇਰ ਆਪਣੀ ਸ਼ੋਪ ਦੇ ਲਈ ਆਪਣਾ ਮਾਲ ਰੈਡੀ ਕਰਵਾਇਆ। ਤੇ ਕਿਸੇ ਨੇ ਵੀ, ਮੇਰੀ ਭੈਣ, ਵੀਰ ਨੇ, ਭਰਾ ਨੇ, ਕਿਸੇ ਨੇ ਵੀ ਇਹ ਮਾਲ ਆਪਣਾ ਬਾਏ ਕਰਨਾ ਹੋਊ, ਸੂਟ ਬਾਏ ਕਰਨਾ ਹੋਊਗਾ ਤਾਂ ਕਰ ਸਕਦਾ, ਠੀਕ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ, ਇੱਕ ਇੱਕ ਡਿਜ਼ਾਈਨ ਦੇ ਦੋ ਦੋ ਪੀਸ ਹੋਣਗੇ। ਕੋਈ ਵੀ ਕਲਰ ਲੈ ਸਕਦਾ, ਦੋਨੋਂ ਵੀ ਲੈ ਸਕਦਾ, ਇੱਕ ਵੀ ਲੈ ਸਕਦਾ। ਤੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਆਓ ਜੀ ਤੁਹਾਨੂੰ ਡਿਜ਼ਾਈਨ ਦਿਖਾਈਏ। ਬਹੁਤ ਹੀ ਸੋਹਣਾ ਵਰਕ ਹੋ ਰੱਖਿਆ ਜੀ। ਵਰਕ ਬਰੀਕੀ ਦੇ ਵਿੱਚ ਦੇਖੋ ਕਿੰਨਾ ਬਰੀਕ ਕੰਮ ਹੋ ਰੱਖਿਆ ਹੈ। ਹਮੇਸ਼ਾ ਆਪਾਂ ਤੁਹਾਨੂੰ ਕਹਿੰਦੇ ਹਾਂ ਕਿ ਕੁਆਲਿਟੀ ਲਿਆ ਕਰੋ। ਦੇਖੋ, ਸਾਰਾ ਹੈਂਡ ਵਰਕ ਹੈ, ਦਬਕੇ ਤਿੱਲੇ ਦਾ ਕੰਮ ਹੈ, ਕਰਦਾਨੇ ਦਾ, ਨਲਕੀ ਦਾ ਸਾਰਾ ਮਟੀਰੀਅਲ ਲੱਗਿਆ ਹੋਇਆ। ਬਹੁਤ ਹੀ ਸੋਹਣਾ ਪਿਆਰਾ ਇਹਦਾ ਨੈਕ ਬਣਿਆ ਹੋਇਆ ਹੈ। ਨੈਕ ਦੀ ਲੁੱਕ ਸਾਰਾ ਦਬਕੇ ਦੇ ਵਿੱਚ, ਮੋਤੀ ਦੇ ਵਿੱਚ, ਠੀਕ ਹੈ। ਪੀਸ ਦੀ ਲੁੱਕ ਤੁਹਾਡੇ ਸਾਹਮਣੇ ਹੀ ਆ ਰਹੀ ਹੈ। ਇਹਦੇ ਵਿੱਚ ਦੋ ਕਲਰ ਰੈਡੀ ਹੋਣਗੇ ਜੀ। ਇੱਕ ਕਲਰ ਆਹ ਵਾਲਾ ਪਿਆ, ਦੂਜਾ ਕਲਰ ਆਹ ਵਾਲਾ ਪਿਆ ਜੀ। ਠੀਕ ਹੈ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਟੋਟਲ ਹੈਂਡ ਵਰਕ ਦੇ ਵਿੱਚ ਪੀਸ ਬਣਿਆ ਹੋਇਆ ਇਹ ਪੀਸ। ਤੇ ਆਪਾਂ ਤੁਹਾਨੂੰ ਹਮੇਸ਼ਾ ਕਹਿੰਦੇ ਹਾਂ ਕਿ ਜਦੋਂ ਵੀ ਤੁਸੀਂ ਕੰਮ ਕਰਵਾਉਣਾ ਹੁੰਦਾ ਹੈ, ਆਪਣੀ ਕੁਆਲਿਟੀ ਦੇਖਿਆ ਕਰੋ, ਕੰਮ ਦੀ ਫਿਨਿਸ਼ਿੰਗ ਦੇਖਿਆ ਕਰੋ ਤੇ ਉਹਦੇ ਅਕੋਰਡਿੰਗ ਕੰਮ ਕਰਵਾਇਆ ਕਰੋ। ਇੱਕ ਤੁਹਾਨੂੰ ਆਪਾਂ ਹੋਰ ਡਿਜ਼ਾਈਨ ਦਿਖਾ ਰਹੇ ਹਾਂ। ਇੱਕ ਆਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੋ ਰੱਖਿਆ ਨਾ। ਦਿਖਾਓ ਜੀ, ਕਲੋਜ਼ ਦਿਖਾਓ ਅੱਗੇ। ਸਾਰਾ ਟੋਟਲੀ ਦਬਕੇ ਦਾ ਕੰਮ ਹੋ ਰੱਖਿਆ ਜੀ ਸਾਰਾ। ਵਿੱਚ ਇਹਦੇ ਦੋ ਪੈਨਲ ਪਏ ਹੋਏ ਨੇ, ਬਹੁਤ ਹੀ ਪਿਆਰੇ ਪੈਨਲ ਪਏ ਹੋਏ ਨੇ ਦੋਨੇ। ਡਿਜ਼ਾਈਨ ਦੇਖੋ, ਲੁੱਕ ਦੇਖੋ ਕੰਮ ਦੀ। ਇਹਦੇ ਵਿੱਚ ਵੀ ਆਪਾਂ ਨੇ ਦੋ ਕਲਰ ਰੈਡੀ ਹੋ ਰੱਖੇ ਨੇ, ਇੱਕ ਲਾਈਟ ਕਲਰ ਹੈ ਤੇ ਇੱਕ ਡਾਰਕ ਕਲਰ ਹੈ। ਤੁਸੀਂ ਪੀਸ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਸਾਨੂੰ ਆਰਡਰ ਕਰੋ, ਜਿਹੜਾ ਪੀਸ ਕਹੋਗੇ, ਜਿਹੜਾ ਕਲਰ ਕਹੋਗੇ, ਤੁਹਾਨੂੰ ਭੇਜ ਦਾਂਗੇ। ਕੋਰੀਅਰ ਕਹੋ, ਕੋਰੀਅਰ ਹੋ ਜੂ। ਲੇਕਿਨ ਇੱਕ ਗੱਲ ਯਾਦ ਰੱਖਿਓ ਕਿ ਫਿਲਹਾਲ ਜਿੰਨਾ ਕੁ ਸਾਡੇ ਲਵੇ ਹੈ, 10-15 ਪੀਸ ਪਏ ਨੇ, ਓਨਾ ਕੁ ਹੀ ਮਾਲ ਹਜੇ ਮਿਲਣਾ ਹੈ।
ਜੇ ਜ਼ਿਆਦਾ ਸਾਨੂੰ ਲੱਗਿਆ ਚੀਜ਼ ਦਾ ਤਾਂ ਅਸੀਂ ਮਾਲ ਰੈਡੀ ਹੋ ਰਿਹਾ ਹੈ, ਹੋਰ ਨਵਾਂ ਲਾਟ ਮਾਲ ਦਾ ਬਣ ਰਿਹਾ ਹੈ। ਜਦੋਂ ਨਵਾਂ ਮਾਲ ਬਣ ਕੇ ਆ ਗਿਆ, ਉਦੋਂ ਦੁਬਾਰਾ ਅਸੀਂ ਨੈਕਸਟ ਟਾਈਮ ਵੀਡੀਓ ਪਾਵਾਂਗੇ, ਉਸ ਟਾਈਮ ਮਿਲੂ। ਜਿਹਦੀ ਜਿਹਦੀ ਇਹ ਪਹਿਲਾਂ ਜਿਹਨੇ ਆਰਡਰ ਓਕੇ ਕਰ ਲਿਆ, ਉਹਨਾਂ ਨੂੰ ਪੀਸ ਮਿਲ ਜੂਗਾ। ਜਿਨ੍ਹਾਂ ਦਾ ਬਾਅਦ ਚ ਓਕੇ ਹੋ ਗਿਆ, ਉਹਨਾਂ ਨੂੰ ਨੈਕਸਟ ਟਾਈਮ ਜੋ ਅਗਲੇ ਵਾਰੀ ਮਾਲ ਆਊਗਾ, ਉਦੋਂ ਮਿਲ ਜੂਗਾ। ਠੀਕ ਹੈ ਜੀ। ਤੇ ਸਾਡੀ ਵੀਡੀਓ ਨੂੰ ਤੁਸੀਂ ਪਿਆਰ ਕਰਦੇ ਹੋ, ਲਾਈਕ ਕਰਦੇ ਹੋ ਤੇ ਕਮੈਂਟ ਕਰਦੇ ਹੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਠੀਕ ਹੈ ਜੀ, ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਤੁਹਾਡੇ ਵੀਡੀਓ ਕਰਕੇ ਹੀ ਸਾਡਾ ਕੰਮ ਚੱਲ ਰਿਹਾ ਹੈ। ਹਰੇਕ ਕੰਟਰੀ ਤੱਕ ਸਾਡਾ ਕੰਮ ਜਾ ਰਿਹਾ ਹੈ, ਸੂਟ ਬਣ ਕੇ ਜਾ ਰਹੇ ਨੇ, ਫੋਨ ਆ ਰਹੇ ਨੇ। ਸ਼ੁਕਰ ਹੈ ਉਸ ਪਰਮਾਤਮਾ ਦਾ, ਤੁਹਾਡੀ ਸਪੋਰਟ ਦੇ ਰਹੀ। ਤੁਹਾਡੀ ਸਪੋਰਟ ਹੈ, ਸਾਡੀ ਮਿਹਨਤ ਹੈ ਤੇ ਉਸ ਪਰਮਾਤਮਾ ਦੀ ਰਜ਼ਾ ਹੈ, ਉਹਦੇ ਕਰਕੇ ਸਾਡਾ ਸਾਰਾ ਸਿਸਟਮ ਚੱਲ ਰਿਹਾ ਹੈ। ਹਮੇਸ਼ਾ ਸਾਡੇ ਨਾਲ ਹੱਸਣੇ ਜੁੜੇ ਰਹੀਓ। ਠੀਕ ਹੈ, ਵੀਡੀਓ ਚੰਗੀ ਲੱਗੀ ਲਾਈਕ ਕਰੋ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.